ਭਾਰਤ ਅਤੇ ਪਾਕਿਸਤਾਨ ਦੇ ਵਿੱਚ ਪੈਦਾ ਹੋਏ ਤਣਾਅ ਦੇ ਚਲਦਿਆਂ Amritsar ਹੋਟਲ ਇੰਡਸਟਰੀ ਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ ਹੈ। Amritsar ਦੇ ਵਿੱਚ ਗੋਲਡਨ ਟੈਂਪਲ ਦੇ ਨਜ਼ਦੀਕ ਜਿਹੜੇ ਹੋਟਲ ਨੇ, ਜਿਹੜੇ ਕਿ ਟੋਟਲੀ ਡਿਪੈਂਡੈਂਟ ਨੇ ਇੱਥੇ ਆਉਣ ਵਾਲੇ ਸ਼ਰਧਾਲੂ ਅਤੇ ਸੈਲਾਨੀਆਂ ਦੇ ਆਮਦ ਦੇ ਉੱਤੇ, ਪਰ ਇਸ ਵੇਲੇ ਹਾਲਾਤ ਇਹ ਨੇ ਕਿ ਲਗਭਗ ਸਾਰੇ ਹੋਟਲ ਖਾਲੀ ਨੇ, ਬਿਲਕੁਲ 0% ਉਹਨਾਂ 'ਚ ਕੋਈ ਰਹਿ ਰਿਹਾ ਹੈ ਸੈਲਾਨੀ ਜਾਂ ਕੋਈ ਸ਼ਰਧਾਲੂ ਰਹਿ ਰਿਹਾ ਹੈ। ਸੋ ਇਹ ਨਤੀਜਾ, ਇਹ ਅਸਰ ਜਿਹੜਾ ਹੈ ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜੇ ਤਣਾਅ ਦੀ ਸਥਿਤੀ ਬਣੀ ਹੋਈ ਹੈ ਉਹਦੇ ਕਾਰਨ ਹੈ। ਇੱਥੇ ਸਰਹੱਦੀ ਏਰੀਆ ਹੋਣ ਕਰਕੇ Amritsar ਦੇ ਵਿੱਚ ਲੋਕ ਵੈਸੇ ਹੀ ਨਹੀਂ ਪਹੁੰਚ ਰਹੇ, ਕਿਉਂਕਿ ਜਦੋਂ ਦਾ ਇਹ ਦੋਨਾਂ ਮੁਲਕਾਂ ਦੇ ਵਿਚਕਾਰ ਥੋੜ੍ਹੀ ਜਿਹੀ ਟੈਨਸ਼ਨ ਕ੍ਰੀਏਟ ਹੋਈ ਹੋਈ ਹੈ, ਉਸ ਤੋਂ ਬਾਅਦ ਜਿਹੜਾ ਇੱਥੇ ਸੈਲਾਨੀ ਵੀ ਨਹੀਂ ਆ ਰਿਹਾ, ਕੋਈ ਸ਼ਰਧਾਲੂ ਵੀ ਨਹੀਂ ਆ ਰਿਹਾ। ਸ਼ਰਧਾਲੂ ਇਸ ਕਰਕੇ ਨਹੀਂ ਆ ਰਿਹਾ ਕਿ ਉਹਨਾਂ ਨੂੰ ਕਿਉਂਕਿ ਹਾਲਾਤ ਇਹੋ ਜਿਹੇ ਨੇ, ਲੋਕ ਆਪਣੇ ਘਰਾਂ ਤੋਂ ਨਿਕਲਦੇ ਪਏ ਨੇ, ਨਹੀਂ ਨਿਕਲਦੇ ਪਏ, ਆਪਣੇ ਆਪ ਨੂੰ ਬਚਾਉਂਦੇ ਪਏ ਨੇ। ਇਸ ਕਰਕੇ ਸ਼ਰਧਾਲੂਆਂ ਦੀ ਗਿਣਤੀ ਦੇ ਵਿੱਚ ਵੀ ਕਾਫੀ ਕਮੀ ਹੈ। ਸ਼੍ਰੀ ਹਰਿਮੰਦਰ ਸਾਹਿਬ ਵੀ ਜਿਹੜੀ ਸ਼ਰਧਾਲੂਆਂ ਦੀ ਆਮਦ ਹੈ ਉਹਨਾਂ ਦੇ ਵਿੱਚ 50% ਦੀ ਕਮੀ ਹੈ ਦਰਜ ਕੀਤੀ ਗਈ ਹੈ। ਤੁਸੀਂ ਹੋਟਲ ਇੰਡਸਟਰੀ ਨਾਲ ਸੰਬੰਧਿਤ ਹੋ, ਕਿੰਨਾ ਕੁ ਇਸ ਘਟਨਾ ਤੋਂ ਬਾਅਦ ਅਸਰ ਪਿਆ ਹੈ ਹੋਟਲ ਇੰਡਸਟਰੀ ਦੇ ਵਿੱਚ?
100% ਹੀ ਕੰਮ ਖਤਮ ਹੋ ਗਿਆ ਜੀ, ਬਿਲਕੁਲ ਕੋਈ ਟੂਰਿਸਟ ਨਹੀਂ ਬਾਹਰੋਂ ਆ ਰਿਹਾ, ਬਿਲਕੁਲ ਸੁਨਸਾਨ ਪਈ ਹੈ। ਆਟੋ ਰਿਕਸ਼ਾ, ਬੈਟਰੀ, ਸਭ ਟੋਟਲ ਕੰਮ ਫੇਲ ਹੋ ਗਿਆ, ਸਭ ਕਿਸੇ ਦਾ ਵੀ ਕੰਮ ਨਹੀਂ ਚੱਲ ਰਿਹਾ।
ਡਰ ਦੇ ਮਾਰੇ
ਆਉਣ ਵਾਲੇ ਸ਼ਰਧਾਲੂ, ਹਰਿਮੰਦਰ ਸਾਹਿਬ ਜਿਹੜੀ ਰੋਜ਼ ਸੰਗਤ ਆਉਂਦੀ ਹੈ, ਉਹਦੇ ਵਿੱਚ ਵੀ ਸਿਰਫ 20% ਸੰਗਤ ਆ ਰਹੀ ਹੈ, 80% ਦਾ ਫਰਕ ਪੈ ਗਿਆ। ਹਾਂਜੀ, ਬਹੁਤ ਜ਼ਿਆਦਾ ਕੰਮ ਖਰਾਬ ਹੈ।
ਇਹ ਸਾਰਾ ਜੰਗ ਦਾ ਮਾਹੌਲ ਕਿ ਜੰਗ
ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਨਾ, ਉਹਦੇ ਕਰਕੇ ਹੋ ਰਿਹਾ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਕਿ ਛੇਤੀ ਤੋਂ ਛੇਤੀ ਸਥਿਤੀ ਕਾਬੂ ਵਿੱਚ ਲਿਆਂਦੀ ਜਾਵੇ ਤੇ ਕੰਮ ਖਤਮ ਕੀਤਾ ਜਾਵੇ।
ਜੇ ਐਵਰੇਜ ਗੱਲ ਕਰੀਏ ਤੇ ਅੱਜ ਹੋਟਲ ਦੇ ਵਿੱਚ ਕਿੰਨੇ ਪਰਸੈਂਟ ਗ੍ਰਾਹਕ ਹੈਗਾ ਜਿਹੜਾ ਸੈਲਾਨੀ ਜਾਂ ਸ਼ਰਧਾਲੂ ਠਹਿਰ ਰਿਹਾ ਹੈ ਜਾਂ ਨਹੀਂ ਠਹਿਰ ਰਿਹਾ?
ਸਰ, ਬਿਲਕੁਲ 0% ਕੰਮ ਹੋ ਗਿਆ। ਜੇ ਮੰਨ ਲਓ ਕਿਸੇ ਹੋਟਲ 30 ਕਮਰੇ ਨੇ, ਇੱਕ ਜਾਂ ਦੋ ਕਮਰੇ ਲੱਗ ਰਹੇ ਨੇ, ਬੁਕਿੰਗ ਸਾਰੀ ਟੋਟਲ ਕੈਂਸਲ ਹੋ ਗਈ ਹੈ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਕਾਰੋਬਾਰ 'ਚ ਬਹੁਤ ਫਰਕ ਹੈ।
ਕੱਪੜੇ ਦਾ ਹੋਵੇ ਜਾਂ ਕੋਈ ਕੰਮ ਹੋਵੇ, ਬਿਲਕੁਲ ਫਿਰ ਟੂਰਿਸਟ ਹੈ ਹੀ ਨਹੀਂ।
ਕਾਰੋਬਾਰ 'ਚ
ਅਸੀਂ ਸਵੇਰੇ ਘਰੋਂ ਆਉਂਦੇ ਹਾਂ 8-9 ਵਜੇ ਆ ਕੇ ਬਹਿੰਦੇ ਹਾਂ, ਸ਼ਾਮ ਨੂੰ 8 ਵਜੇ ਘਰ ਚੱਲੇ ਜਾਣਾ, ਬਿਲਕੁਲ ਕੋਈ ਪੈਸਾ ਨਹੀਂ ਵੱਟ ਰਹੇ, ਬਿਲਕੁਲ ਜ਼ੀਰੋ ਕੰਮ ਹੋ ਗਿਆ।
ਬਿਲਕੁਲ, ਇਹ ਕਾਰੋਬਾਰ 'ਚ ਵੀ ਫਰਕ ਪੈ ਗਿਆ ਜੀ, ਜਿਵੇਂ ਤੁਸੀਂ ਵੀ ਇੱਥੇ ਕਾਰੋਬਾਰ ਦਾ ਆਪਣਾ
ਸਾਡੀ ਕੱਪੜੇ ਦੀ ਦੁਕਾਨ ਹੈ ਜੀ, ਫੁਲਕਾਰੀ ਦੀ, NRI ਦੇ ਸਾਹਮਣੇ ਦੁਕਾਨ ਸਾਡੀ। ਕਾਰੋਬਾਰ ਦਾ ਬਹੁਤ ਫਰਕ ਪੈ ਗਿਆ। NRI ਕੋਈ ਆ ਨਹੀਂ ਰਿਹਾ, ਕੋਈ ਕਮਰੇ ਨਹੀਂ ਲੱਗ ਰਹੇ। ਜੋ ਸਵੇਰੇ ਆਉਂਦੇ 8 ਵਜੇ, ਰਾਤੀ 8 ਵਜੇ ਘਰ ਚੱਲ ਜਾਂਦੇ, ਡਿਊਟੀ ਆਪਣੀ ਦੇ ਕੇ ਚੱਲ ਜਾਂਦੇ।
ਉਲਟਾ 100 200 ਚਾਹ ਪੀ ਕੇ ਘਰ ਚੱਲ ਜਾਂਦੇ।
ਸਿਰਫ ਇਹ 2-3 ਦਿਨਾਂ ਤੋਂ ਹੀ ਇਹੋ ਜਿਹਾ ਕੁਝ ਹੋਇਆ ਜਾਂ ਇਸ ਤੋਂ ਪਹਿਲੇ ਕੁਝ ਸੀਗਾ?
ਇਹ 2-3 ਦਿਨ ਤੋਂ ਹੋਇਆ ਜਦੋਂ ਦਾ ਮਾਹੌਲ ਖਰਾਬ ਹੋਇਆ।
ਜ਼ਿਆਦਾ ਹੈ।
ਹੁਣ 9 ਵਜੇ ਕਹਿੰਦੇ, ਪਹਿਲੋਂ ਕਹਿੰਦੇ ਬੰਦ ਹੋਏਗਾ, ਅੱਜ 7 ਵਜੇ ਕਹਿੰਦੇ ਬੰਦ ਹੋਏਗਾ। ਸਮਝ ਨਹੀਂ ਲੱਗਦੀ ਕੀ ਬਣੇਗਾ। ਇੰਨੀ ਮੁਸ਼ਕਲ ਆ ਚੁੱਕੀ ਆ ਲੋਕਾਂ ਨੇ। ਰਾਸ਼ਨ ਦੀ ਦੁਕਾਨ ਤੇ ਰਸ਼ ਹੈਗਾ, ਬਾਕੀ ਸਾਡੀਆਂ ਦੁਕਾਨਾਂ ਬਿਲਕੁਲ ਵਿਹਲੀਆਂ, ਕੋਈ ਕਾਰੋਬਾਰ ਨਹੀਂ ਹੈਗਾ।
ਬਿਲਕੁਲ ਕਾਰੋਬਾਰ ਬਿਲਕੁਲ ਨਹੀਂ ਹੈਗਾ। ਜਿਸ ਤਰ੍ਹਾਂ ਟੈਨਸ਼ਨ ਦਾ ਮਾਹੌਲ ਬਣਿਆ ਹੋਇਆ ਸੀਗਾ, ਜਿਸ ਤਰ੍ਹਾਂ ਦਾ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵਿੱਚ ਟੈਨਸ਼ਨ ਦਾ ਮਾਹੌਲ ਹੈ, ਆਪਸੀ ਜੰਗ ਕਿਸੇ ਵੇਲੇ ਵੀ ਲੱਗ ਸਕਦੀ ਹੈ। ਖਾਸ ਕਰਕੇ ਗੋਲਡਨ ਟੈਂਪਲ ਦੇ ਨਜ਼ਦੀਕ ਇਸ ਵੇਲੇ ਸੈਂਕੜੇ ਹੋਟਲ ਬਣ ਚੁੱਕੇ ਨੇ, ਜਿਹੜੇ ਕਿ ਟੋਟਲੀ ਡਿਪੈਂਡੈਂਟ ਨੇ ਕਿ ਇੱਥੇ ਸੈਲਾਨੀ ਆਏਗਾ ਜਾਂ ਇੱਥੇ ਸ਼ਰਧਾਲੂ ਜਿਹੜਾ ਆ ਕੇ ਠਹਿਰੇਗਾ। ਸੋ ਹੁਣ ਹਾਲਾਤ ਇਹ ਨੇ ਕਿ ਉਹਨਾਂ ਦੇ ਕਮਰੇ ਨਹੀਂ ਲੱਗ ਰਹੇ, ਬਿਲਕੁਲ 100% ਬਿਲਕੁਲ ਖਾਲੀ ਚੱਲ ਰਹੇ ਨੇ। ਅਸੀਂ ਗੱਲ ਵੀ ਕਰਦੇ ਹਾਂ, ਤੁਸੀਂ ਵੀ ਕਾਰੋਬਾਰ ਕਰਦੇ ਪਏ ਹੋ, ਪਿਛਲੇ 2-3 ਦਿਨਾਂ ਤੋਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਕਿਆ ਕੀ ਕਹਿੰਦੇ ਗਾਹਕ ਹੈਗਾ ਕੋਈ ਤੁਹਾਡੇ ਕੋਲ ਹੋਟਲ ਦੇ ਵਿੱਚ, ਮਾਫ ਕਰਨਾ, ਕੋਈ ਸੈਲਾਨੀ, ਕੋਈ ਸ਼ਰਧਾਲੂ ਤੁਹਾਡੇ ਕੋਲ ਪਹੁੰਚ ਰਿਹਾ?
ਕੋਈ ਵੀ ਨਹੀਂ ਪਹੁੰਚਦਾ ਸਰ। ਅਸੀਂ ਤੇ 4-5 ਦਿਨਾਂ ਤੋਂ ਬੋਣੀ ਵੀ ਨਹੀਂ ਕੀਤੀ। ਜੇ ਬੋਣੀ ਕੀਤੀ ਹੈ 150 ਰੁਪਏ ਦੀ, ਕੱਲ 150 ਦੀ ਬੋਣੀ ਕੀਤੀ ਹੈ ਤੇ ਉਹ ਮਾਲਕ ਨੂੰ ਆਪਾਂ 200 ਦਿੱਤਾ ਵਾ। ਮਾਲਕ ਕਹਿੰਦਾ ਕੀ, ਮੈਂ ਕਿਹਾ ਕਾਰੋਬਾਰ ਨਹੀਂ ਹੈਗਾ। ਮਤਲਬ ਪਿਛਲੇ 5-6 ਦਿਨਾਂ ਤੋਂ ਬਿਲਕੁਲ ਹੀ ਕੰਮ ਡਾਊਨ ਹੈ ਤੇ ਅਸੀਂ ਬੱਚੇ ਕਿਸ ਤਰ੍ਹਾਂ ਪਾਲਾਂਗੇ? ਮਤਲਬ ਕਿ ਟੂਰਿਸਟ ਬਿਲਕੁਲ ਨਹੀਂ ਆ ਰਿਹਾ ਬਾਹਰੋਂ। ਮਤਲਬ ਕਿ ਸਾਡੇ ਬਹੁਤੇ ਜ਼ਿਆਦਾ ਮਾੜੇ ਹਾਲਾਤ ਨੇ। ਘਰ ਦੇ ਕਹਿੰਦੇ ਨੇ ਤੁਸੀਂ ਕੰਮ ਨਹੀਂ ਕਰਦੇ, ਕੰਮ ਹੋਏਗਾ ਤੇ ਕੰਮ ਕਰਾਂਗੇ ਅਸੀਂ।
ਤੇ ਬਿਲਕੁਲ ਇਸ ਵੇਲੇ ਜਦੋਂ ਦੀ ਟੈਨਸ਼ਨ ਦਾ ਮਾਹੌਲ ਬਣਿਆ ਹੋਇਆ ਹੈ, ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਲੱਗਦੇ ਸਾਰੇ ਹੋਟਲ ਫ੍ਰੀ ਨੇ, ਖਾਲੀ ਪਏ ਨੇ ਹੋਟਲ, ਕੋਈ ਆ ਨਹੀਂ ਰਿਹਾ। ਈਵਨ ਆਟੋ ਚਾਲਕ ਨੂੰ ਵੀ ਕੋਈ ਗ੍ਰਾਹਕ ਨਹੀਂ ਮਿਲ ਰਿਹਾ, ਯਾਨੀ ਕੋਈ ਸੈਲਾਨੀ ਜਾਂ ਗ੍ਰਾਹਕ ਕੋਈ ਇੱਥੇ ਪਹੁੰਚ ਨਹੀਂ ਰਿਹਾ। ਇੰਡਸਟਰੀ ਬਿਲਕੁਲ ਇਸ ਵੇਲੇ ਸ਼ਾਂਤ ਪਈ ਹੈ, ਕਾਰੋਬਾਰ ਬਿਲਕੁਲ ਸ਼ਾਂਤ ਪਏ ਨੇ। ਇਹੀ ਨਹੀਂ, ਤੁਸੀਂ ਹੋਟਲ ਦੀ ਗੱਲ ਵੀ ਸੁਣੀ ਹੈ, ਆਟੋ ਚਾਲਕਾਂ ਵੱਲੋਂ ਵੀ ਪੁੱਛਿਆ ਹੈ, ਵੇਖਿਆ ਹੈ। ਅਸੀਂ ਇੱਥੇ ਸਿੰਘ ਸਾਹਿਬ, ਦੱਸਿਓ ਕਿ ਕੁਝ ਜਦੋਂ ਦਾ 2-3 ਦਿਨਾਂ ਤੋਂ ਮਾਹੌਲ ਜੰਗ ਵਾਲਾ ਬਣਿਆ ਹੋਇਆ ਹੈ, ਆਮਦ ਕਿਹੋ ਜਿਹੀ ਹੈ, ਬਿਜ਼ਨਸ ਕਿਹੋ ਜਿਹਾ ਚੱਲ ਰਿਹਾ ਹੈ, ਲੋਕ ਆ ਰਹੇ ਨੇ ਕਿ ਨਹੀਂ ਆ ਰਹੇ?
ਬਿਲਕੁਲ ਵੀ ਨਹੀਂ ਆ ਰਹੇ ਜੀ, ਲੋਕ ਬਿਲਕੁਲ ਬੰਦ ਹੋ ਗਏ ਆਣਾ ਜਾਣਾ। ਟੂਰਿਸਟ ਜਿਹੜੇ ਆਏ ਹੋਏ ਸੀ, ਹੋਟਲ ਖਾਲੀ ਕਰਕੇ ਇਹ ਦਹਿਸ਼ਤ ਦੇ ਵਿੱਚ, ਇਸ ਮਾਹੌਲ ਦੇ ਵਿੱਚ ਡਰਦੇ ਮਾਰੇ ਸਾਰੇ ਵਾਪਸ ਚਲੇ ਗਏ। ਹੋਟਲਾਂ ਦੇ ਹੋਟਲ ਖਾਲੀ ਹੋ ਗਏ, ਟੈਕਸੀਆਂ ਵਾਲੇ ਵਿਚਾਰੇ ਬੇਕਾਰ ਬੈਠੇ ਆ, ਇਹ ਬੈਟਰੀ ਰਿਕਸ਼ਾ ਵਾਲੇ ਬੇਕਾਰ ਬੈਠੇ ਆ। ਕੋਈ ਟੂਰਿਸਟ ਬਾਹਰੋਂ ਨਹੀਂ ਆ ਰਿਹਾ, ਕਿਉਂਕਿ ਇੱਥੋਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਦਾ ਜਿੰਨਾ ਵੀ ਬਿਜ਼ਨਸ ਹੈ, ਇਹ ਟੂਰਿਸਟ ਦੇ ਸਿਰ ਤੇ ਮੁਨਹਸਰ ਹੈਗਾ। ਟੂਰਿਸਟ ਆਏਗਾ ਤੇ ਸਾਰਿਆਂ ਦੇ ਕਾਰੋਬਾਰ ਚੱਲਣਗੇ, ਸਾਰੇ ਆਪਣੇ ਘਰਾਂ 'ਚ ਕੁਝ ਲੈ ਕੇ ਜਾਣਗੇ। ਸੋ ਇਸ ਕਰਕੇ ਇਸ ਮਾਹੌਲ ਨੇ ਸਥਿਤੀ ਨੂੰ ਬਹੁਤ ਵਿਗਾੜ ਦਿੱਤਾ ਹੈਗਾ। ਕੋਈ ਟੂਰਿਸਟ ਨਹੀਂ ਆ ਰਿਹਾ, ਕੋਈ ਕੁਛ ਨਹੀਂ, ਬਿਲਕੁਲ ਵੀ ਕਿਸੇ ਕਿਸਮ ਦਾ ਵੀ ਇੱਥੇ ਜਿਹੜੀ ਆਮਦ ਹੈ ਨਾ ਕਸਟਮਰ ਦੀ, ਉਹ ਖਤਮ ਹੋ ਗਈ ਹੈ। ਪਲੱਸ ਤੁਸੀਂ ਆਪ ਜਾ ਕੇ ਹੁਣੇ ਵੀ ਦੇਖ ਸਕਦੇ ਹੋ, ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਬਾਹਰਲੇ ਯਾਤਰੂਆਂ ਨਾਲ ਜਿਹੜੀ ਖਚਾ ਖਚ ਭਰਿਆ ਹੁੰਦਾ ਸੀ, 4-4 ਘੰਟੇ ਦਰਸ਼ਨ ਵਾਸਤੇ ਵਾਰੀ ਨਹੀਂ ਸੀ ਆਉਂਦੀ, ਉੱਥੇ ਤੇ ਹੁਣ ਜਾਓ ਤੇ ਮੱਥਾ ਟੇਕ ਕੇ ਵਾਪਸ ਆ ਜਾਓ। ਇਹ ਜ਼ਰੂਰ ਹੋ ਗਿਆ ਕਿ ਸੰਗਤਾਂ ਤੇ ਜਿਹੜੀਆਂ ਹੁਣ ਜਾ ਰਹੀਆਂ, ਉਹਨਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਹੁੰਦੇ ਆ, ਕਿ ਸੰਗਤ ਦੇ ਕਰਕੇ, ਨਾ ਹੋਣ ਕਰਕੇ।
ਮਤਲਬ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਪਿਆ ਦੋਨਾਂ ਦੇ ਵਿਚਕਾਰ, ਨਾ ਕੋਈ ਜੰਗ ਤਾਂ ਨਹੀਂ ਕਹਿ ਸਕਦੇ ਕਿ ਜੰਗ ਬਿਲਕੁਲ ਆਪਸ 'ਚ ਲੱਗ ਗਈ ਹੈ, ਮਗਰ ਜਿਸ ਤਰ੍ਹਾਂ ਦਾ ਮਾਹੌਲ ਹੈਗਾ, ਤੁਹਾਨੂੰ ਕੀ ਲੱਗਦਾ ਜੇ ਲੰਬਾ ਚੱਲੇਗਾ ਤੇ ਫਿਰ ਕਾਰੋਬਾਰ ਦਾ ਕੀ ਬਣੇਗਾ?
ਕਾਰੋਬਾਰ ਬਿਲਕੁਲ ਬੇਕਾਰ ਜੀ, ਖਤਮ ਹੋ ਜਾਏਗਾ। ਇੱਕ ਤੇ ਬਾਰਡਰ ਏਰੀਆ, ਤੁਹਾਨੂੰ ਪਤਾ ਸਰਹੱਦੀ ਇਲਾਕਾ ਹੈਗਾ ਵਾ। ਪੰਜਾਬ ਨੂੰ ਵੈਸੇ ਹੀ ਮਾਰ ਐਸੇ ਗੱਲ ਦੀ ਹੈਗੀ ਕਿ ਇਹ ਇਲਾਕਾ ਸਰਹੱਦੀ ਹੈ। ਸਰਹੱਦਾਂ ਹੋਰ ਪਾਸੇ ਹੋਰ ਸਟੇਟਾਂ 'ਚ ਵੀ ਲੱਗਦੀਆਂ, ਲੇਕਿਨ ਟਾਰਗੇਟ ਪੰਜਾਬ ਨੂੰ ਬਣਾਇਆ ਜਾਂਦਾ ਹੈ। ਹਰ ਵਕਤ। ਸਰਹੱਦ ਪਾਕਿਸਤਾਨ ਦੇ ਨਾਲ ਗੁਜਰਾਤ ਦੇ ਵਿੱਚ ਵੀ ਲੱਗਦੀ ਪਈ ਹੈ, ਸਰਹੱਦ ਪਾਕਿਸਤਾਨ ਦੇ ਨਾਲ ਰਾਜਸਥਾਨ 'ਚ ਵੀ ਲੱਗਦੀ ਪਈ ਹੈ। ਗੰਗਾਨਗਰ ਤੋਂ ਸ਼ੁਰੂ ਕਰਕੇ ਕਿੱਥੋਂ ਤੱਕ ਜਾਂਦੀ ਹੈ ਜਿਹੜੀ ਰਾਜਸਥਾਨ ਦੀ ਸਰਹੱਦ ਹੈ। ਲੇਕਿਨ ਇਸ ਸਰਹੱਦ ਨੂੰ, ਪੰਜਾਬ ਦੀ ਸਰਹੱਦ ਨੂੰ, ਖਾਸ ਕਰਕੇ ਸਾਡਾ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਏਰੀਆ ਹੈਗਾ ਵਾ, ਡੇਰਾ ਬਾਬਾ ਨਾਨਕ ਏਰੀਆ, ਇਹ ਤੇ ਸਭ ਤੋਂ ਜ਼ਿਆਦਾ ਹੀ ਅਫੈਕਟਡ ਹੁੰਦਾ। ਇਹ ਨਹੀਂ ਪਤਾ ਹੁੰਦਾ ਕਿਉਂ ਇੱਧਰ ਕਿਉਂ ਇਫੈਕਟ ਜ਼ਿਆਦਾ ਪਾਉਂਦੇ ਹੈਗੇ, ਉੱਧਰ ਕਿਉਂ ਨਹੀਂ ਪਾਉਂਦੇ ਹੈਗੇ। ਠੀਕ ਹੈ, ਬੜੇ ਵੱਡੀ ਤਰਾਸਦੀ ਹੈਗੀ ਹੈ ਸਾਡੇ ਇੱਥੇ ਵਾਸਤੇ ਕਿ ਇੱਥੇ ਸਰਹੱਦ ਦਾ ਕਾਰੋਬਾਰ ਦਾ ਬਹੁਤ ਬੁਰਾ ਹਾਲ ਹੋਏਗਾ, ਹੋ ਗਿਆ ਤੇ ਹੋਏਗਾ ਵੀ, ਜੇ ਇਹੋ ਹੀ ਹਾਲ ਰਿਹਾ ਤੇ।
ਜੀ ਬਿਲਕੁਲ, ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਨੇ, ਜੇ ਹਾਲਾਤ ਐਸੇ ਤਰ੍ਹਾਂ ਦੇ ਹੋਰ ਥੋੜੇ ਦਿਨ ਜੇ ਐਸੇ ਤਰ੍ਹਾਂ ਬਣਿਆ ਰਿਹਾ ਤੇ Amritsar ਹੋਟਲ ਇੰਡਸਟਰੀ ਲਗਭਗ ਖਤਮ ਹੋ ਚੁੱਕੀ ਹੈ, ਕਿਉਂਕਿ ਕਿਸੇ ਵੀ ਹੋਟਲ ਦੇ ਵਿੱਚ ਕੋਈ ਗ੍ਰਾਹਕ ਨਹੀਂ ਆ ਰਿਹਾ, ਕਿਉਂਕਿ ਇੱਥੇ ਆਉਣ ਵਾਲੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਲੇ ਯਾਤਰੂ ਆਉਂਦੇ ਨੇ, ਸ਼ਰਧਾਲੂ ਆਉਂਦੇ ਨੇ, ਉਹ ਪਹੁੰਚਦੇ ਨੇ, ਪਰ ਉਹਨਾਂ ਦੀ ਆਮਦ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਹੋਟਲ ਇੰਡਸਟਰੀ ਲਗਭਗ ਜ਼ੀਰੋ ਹੋ ਗਈ ਹੈ ਤੇ ਹੋਟਲ ਇੰਡਸਟਰੀ ਕਰਕੇ ਹੋਟਲ ਇੰਡਸਟਰੀ ਇਸ ਟਾਈਮ ਜ਼ੀਰੋ ਤੇ ਆ ਗਈ ਹੈ। ਤੁਸੀਂ ਦੱਸਿਓ ਕਿ ਹੋਟਲ ਇੰਡਸਟਰੀ ਇਸ ਮੌਜੂਦਾ ਸਮੇਂ ਦੇ ਕੀ ਹਾਲਾਤ ਨੇ, ਕਿਉਂਕਿ ਵੇਖਿਆ ਨੇ ਕਿ ਬਾਜ਼ਾਰ ਖਾਲੀ ਪਏ ਨੇ, ਆਟੋ ਵਾਲੇ ਖਾਲੀ ਪਏ ਨੇ, ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਵਿੱਚ ਕੋਈ ਗਾਹਕ ਨਹੀਂ ਪਹੁੰਚਦਾ ਪਿਆ, ਕਿਉਂਕਿ ਇਸ ਏਰੀਏ ਦੇ ਵਿੱਚ ਜ਼ਿਆਦਾਤਰ ਸੈਲਾਨੀ ਆਉਂਦੇ ਸੀਗੇ, ਉਹਨਾਂ ਕਰਕੇ ਇਹ ਸਾਰਾ ਕਾਰੋਬਾਰ ਚੱਲਦਾ ਸੀਗਾ।
ਹੋਟਲ ਇੰਡਸਟਰੀ ਦਾ ਜੀ ਦੇਖੋ, ਕਰੋਨਾ ਟਾਈਮ ਦੇ ਉੱਤੇ ਵੀ ਸਾਰੇ ਕੰਮਾਂ ਵਾਲਿਆਂ ਨੇ ਕੁਛ ਨਾ ਕੁਛ ਕਮਾਉਣਾ ਸ਼ੁਰੂ ਕਰਤਾ ਸੀ ਤੇ ਪਰ ਹੋਟਲ ਇੰਡਸਟਰੀ ਨੂੰ ਸਟੇਬਲ ਹੋਣ ਵਾਸਤੇ ਸਾਲ ਤੋਂ 2 ਸਾਲ ਲੱਗਾ ਸੀ। ਪਰ ਉਹੀ ਸੇਮ ਸਿਚੁਏਸ਼ਨ ਫਿਰ ਦੁਬਾਰਾ ਕ੍ਰੀਏਟ ਹੋ ਚੁੱਕੀ ਹੈ ਕਿ ਹੋਟਲ ਇੰਡਸਟਰੀ 'ਚ ਜਿੰਨੀਆਂ ਵੀ ਪਹਿਲਾਂ ਬੁਕਿੰਗਾਂ ਬਣੀਆਂ ਸੀ, ਉਹ ਵੀ ਕੈਂਸਲ ਹੋ ਗਈਆਂ ਨੇ ਤੇ ਹੁਣ ਕੋਈ ਨਵਾਂ ਕਸਟਮਰ ਗੈਸਟ ਵੀ ਜੋ ਨਿਊਜ਼ ਦੇ ਵਿੱਚ ਚੱਲ ਰਿਹਾ, ਜੋ ਇਸ ਟਾਈਮ ਸਿਚੁਏਸ਼ਨ ਕ੍ਰੀਏਟ ਹੋ ਗਈ ਆ, ਉਹਨੂੰ ਵੇਖਦੇ ਆ ਆ ਨਹੀਂ ਰਹੇ ਡਰਦੇ ਹੋਏ। ਤੇ ਬਾਕੀ ਇਹਦਾ ਬਿਲਕੁਲ ਹੀ ਸਾਡਾ ਹੋਟਲ ਇੰਡਸਟਰੀ ਜ਼ੀਰੋ ਹੋ ਚੁੱਕੀ ਹੈ, ਕਿਉਂਕਿ ਜੇ ਕਸਟਮਰ ਆਏਗਾ, ਟੂਰਿਸਟ ਆਏਗਾ, ਫੇਰ ਹੀ ਸਾਡਾ ਕੰਮ ਚੱਲਣਾ, ਅਦਰਵਾਈਜ਼ ਤੇ ਸਾਡਾ ਕੰਮ ਬੰਦ ਹੈ।
ਬਿਲਕੁਲ, ਤੁਸੀਂ ਦੇਖਿਆ ਕਿ ਸ਼੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂ ਸੈਲਾਨੀ ਇਸ ਹਰਿਮੰਦਰ ਸਾਹਿਬ ਦੇ ਨਜ਼ਦੀਕ ਸੈਂਕੜੇ ਹੋਟਲ ਜਿਹੜੇ ਬਣ ਗਏ ਤੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਹੀ ਉਹਨਾਂ ਨੇ ਕਮਰਾ ਲੈਂਦੇ ਨੇ। ਈਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਈਆਂ ਜਾ ਰਹੀਆਂ ਜਿਹੜੀਆਂ ਸਰਾਵਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਵੀ ਸ਼ਰਧਾਲੂ ਕੋਈ ਨਹੀਂ ਪਹੁੰਚ ਰਿਹਾ, ਉਹ ਵੀ ਉਹਨਾਂ ਦੇ ਕਮਰੇ ਵੀ ਖਾਲੀ ਨੇ। ਔਰ ਹੋਟਲ ਇੰਡਸਟਰੀ ਆਪਣੇ ਆਪ ਹੀ ਇਸ ਦੇ ਵਿੱਚ ਹੈ ਕਿ ਉੱਥੇ ਕਮਰਾ ਕੋਈ ਨਹੀਂ, ਕੋਈ ਸੈਲਾਨੀ ਨਹੀਂ ਪਹੁੰਚ ਰਿਹਾ। ਜੇ ਹਾਲਾਤ ਐਸੇ ਤਰ੍ਹਾਂ ਦੇ ਹੀ ਚੱਲਦੇ ਰਹੇ ਤੇ ਹੋਟਲ ਇੰਡਸਟਰੀ ਦੇ ਨਾਲ ਨਾਲ ਆਟੋ ਚਾਲਕ, ਟੈਕਸੀ ਵਾਲੇ, ਹੋਰ ਇਸ ਤੋਂ ਤੱਕ ਕਿ ਜਿਹੜੇ ਦੁਕਾਨਦਾਰ ਨੇ ਉਹ ਵੀ ਬਿਲਕੁਲ ਬੇਕਾਰ ਹੋ ਜਾਣਗੇ। ਬਿਲਕੁਲ ਉਹਨਾਂ ਦੇ ਕੋਲ ਗ੍ਰਾਹਕ ਨਹੀਂ ਹੈ, ਗ੍ਰਾਹਕ ਨਹੀਂ ਆਏਗਾ ਤੇ ਉਹ ਆਪਣਾ ਘਰ ਕਿਵੇਂ ਚਲਾਉਣਗੇ? ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.